ਓਕੇ, ਅੱਛਾ ਬਾਈ ਜੀ, ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਆ ਜੀ, ਬੀਕੇਯੂ ਉਗਰਾਹਾਂ ਇਕਾਈ ਪ੍ਰਧਾਨ ਆ ਜੀ ਸਹਿਣੇ ਤੋਂ।
ਗੁਰਪ੍ਰੀਤ ਸਿੰਘ। ਓਕੇ, ਅੱਜ ਤੁਹਾਡੇ ਇੱਥੇ ਇੱਕ ਬੱਸ ਸਟੈਂਡ ਦੇ ਉੱਤੇ ਕਤਲ ਹੋਇਆਗਾ ਸਾਬਕਾ ਸਰਪੰਚ ਦੇ ਬੇਟੇ ਸੁਖਵਿੰਦਰ ਸਿੰਘ ਕਲਕੱਤਾ ਦਾ। ਕੀ ਕਹਿਣਾ ਚਾਹੋਗੇ, ਕਿਉਂ ਹੋਇਆ, ਕੀ ਗੱਲ ਹੈ ਸਾਰੀ ਸਾ-
ਇਹ ਬਹੁਤ ਮਾੜੀ ਗੱਲ ਆ ਜੀ, ਬਹੁਤ ਮੰਦਭਾਗੀ ਖਬਰ ਆ ਜੀ, ਜੋ ਐ ਨੌਜਵਾਨ ਦੇ ਕਤਲ ਦਿਨੋਂ ਦਿਨ ਵੱਧ ਰਹੇ ਆ। ਸਿਆਸਤਾਂ ਪਤਾ ਨਹੀਂ ਸਰਕਾਰ ਕੀ ਕਰ ਰਹੀ, ਅੱਖਾਂ ਮੀਚੀ ਬੈਠੀ ਆ। ਨੌਜਵਾਨਾਂ ਦੇ ਜ਼ਿਆਦਾ ਤੌਰ ਤੇ ਕਤਲ ਹੁੰਦੇ ਆ। ਦੇਖੋ, ਪਿੱਛੇ ਜੇ ਸਿੱਧੂ ਮੂਸੇਵਾਲਾ ਮਾਰਿਆ, ਉਦੋਂ ਉਹਨੂੰ ਨਹੀਂ ਕੋਈ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਿਆ। ਹੋਰ ਅਨੇਕਾਂ ਹੀ ਕਤਲ ਹੋਈ ਜਾਂਦੇ ਆਗੇ। ਅਸੀਂ ਕਹਿੰਦੇ ਆ ਵੀ ਸਰਕਾਰ ਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਆ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ।
ਚਾਹੇ ਬਾਕੀ ਸਾਡੇ ਪਿੰਡ ਦਾ, ਇਹ ਵੀ ਸਾਡੇ ਪਿੰਡ ਦਾ
ਜਿਹਨੇ ਆਹ ਕਤਲ ਕੀਤਾਗਾ, ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਲਾਖਾਂ ਮਗਰ ਸਿੱਟਿਆ ਜਾਵੇ, ਤੁਰੰਤ ਉਹਦੇ ਤੇ ਕਾਰਵਾਈ ਕੀਤੀ ਜਾਵੇ ਜੀ।
ਕੁਝ ਕੁ ਪਹਿਲਾਂ ਬਾਈ ਅਹ, ਜਿਹੜੀ ਕਲਕੱਤਾ ਵੱਲੋਂ ਇੱਕ ਸਿਕਿਉਰਿਟੀ ਵੀ ਮੰਗੀ ਗਈ ਸੀ ਨਾ, ਕੀ ਕਾਰਨ ਕੀ ਸੀ ਰਿਹਾ?
ਉਦੋਂ ਵੀ ਉਹਨੂੰ ਸਿਕਿਉਰਿਟੀ ਦਿੱਤੀ ਨਹੀਂ ਜੀ। ਸਿਕਿਉਰਿਟੀ ਦੇਣ ਦਾ ਇਹਨਾਂ ਦਾ ਫਰਜ਼ ਬਣਦਾ ਸੀਗਾ ਜੀ ਸਰਕਾਰ ਦਾ, ਕਿਉਂਕਿ ਉਹਨੂੰ ਪਤਾ ਸੀਗਾ ਵੀ ਮੇਰੇ ਲ- ਲਾਗ ਡਾਟ ਆ ਗਈ ਵੀ, ਕਿਉਂਕਿ ਪਿੰਡ ਦੇ ਵਿੱਚ ਸਰਪੰਚ ਰਹਿਣ ਦੇ ਨਾਂ ਤੇ ਮਾਤਾ ਜੀ ਉਹਨਾਂ ਦੇ ਸਰਪੰਚ ਸੀਗੇ। ਉਹ ਲਾਗ ਡਾਟ ਕਾਰਨ ਕਰਕੇ ਹੀ ਹੋਇਆ ਜੀ ਜੋ ਕੰਮ ਵੀ ਹੋਇਆ, ਪਰ ਸਿਕਿਉਰਿਟੀ ਵੀ ਦੇਣੀ ਚਾਹੀਦੀ ਸਰਕਾਰ ਨੂੰ। ਆਮ ਦਲ ਪਾਰਟੀ ਆ ਜਿਹੜੀ, ਇਹ ਫੇਲ ਹੋ ਚੁੱਕੀ ਆ ਜੀ।
ਸਾਹਿਬ।